ਨਵਾਂਸ਼ਹਿਰ ਦੇ ਇੱਕ ਸਕੂਲ ਦੇ ਵਿੱਚ ਅਧਿਆਪਕ ਨੇ ਪੰਜਵੀਂ ਜਮਾਤ ਦੇ ਕੁਝ ਵਿਦਿਆਰਥੀਆਂ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ, ਜਿਸ ਤੋਂ ਬਾਅਦ ਰੋਸ ਵਿੱਚ ਆਏ ਮਾਪਿਆਂ ਨੇ ਸਕੂਲ ਦਾ ਵਿਰੋਧ ਕੀਤਾ ਅਤੇ ਅਧਿਆਪਕ ਨੂੰ ਸਸਪੈਂਡ ਕਰਨ ਦੀ ਮੰਗ ਕੀਤੀ ਗਈ ਹੈ। ਪ੍ਰਿੰਸੀਪਲ ਨੇ ਟੀਚਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਹੈ ਤੇ ਮਾਮਲੇ ਦੇ ਵਿੱਚ ਸਖਤ ਐਕਸ਼ਨ ਦਾ ਭਰੋਸਾ ਦਿੱਤਾ ਹੈ।
ਮੇਰੇ ਧਿਆਨ ਚ ਆਇਆ ਸੀਗਾ, ਸੋ ਅਸੀਂ ਆਏ ਹਾਂ ਇੱਥੇ, ਵੈਰੀਫਾਈ ਕਰ ਰਹੇ ਹਾਂ। ਕਿਸੇ ਟੀਚਰ ਤੇ ਇਲਜ਼ਾਮ ਹੈਗਾ। ਅੱਜ ਉਹਦੀ ਕੋਈ ਘਰੇਲੂ ਡਿਲੀਵਰੀ ਵਗੈਰਾ ਦੀ ਵਾਈਫ ਦੀ ਪ੍ਰੋਬਲਮ ਸੀਗੀ, ਉਹਦੇ ਕਰਕੇ ਛੁੱਟੀ ਤੇ ਹੈ। Then ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰਕੇ ਜੋ ਕਾਨੂੰਨ ਅਨੁਸਾਰ ਹੋਏਗਾ, ਕਾਰਵਾਈ ਕੀਤੀ
ਸਰ, ਪੇਰੈਂਟਸ ਦੇ ਦਿਲ 'ਚ ਡਰ ਹੈ ਕਿ ਬੱਚਿਆਂ ਨੂੰ ਧਮਕੀ ਦਿੱਤੀ ਗਈ ਕਿ ਨਾਂ ਕੱਟ ਦਿੱਤਾ ਜਾਊਗਾ?
ਬਿਲਕੁਲ ਨਹੀਂ, ਕੁਝ ਵੀ ਇਹੋ ਜਿਹਾ ਹੁੰਦਾ। ਜੋ ਕਾਨੂੰਨ ਮੁਤਾਬਕ ਵੈਰੀਫਾਈ ਕਰਕੇ ਹੀ ਸਾਰਾ ਕੁਝ ਹੋਏਗਾ। ਮੋਤਬਰ ਬੰਦੇ ਵੀ ਨਾਲ ਹੈਗੇ ਸਾਰੇ।
ਹੁਣ ਕਦੋਂ ਬੁਲਾਇਆ ਗਿਆ ਉਹਨਾਂ ਨੂੰ ਦੂਜੇ ਪਰਿਵਾਰ?
ਪ੍ਰਿੰਸੀਪਲ ਸਾਹਿਬ ਨੂੰ ਕਿਹਾ ਕਿ ਮੰਡੇ ਉਹਨਾਂ ਨੂੰ ਬੁਲਾ ਲਓ, ਅਦਰਵਾਈਜ਼ ਜਿਹੜਾ ਹੈਗਾ ਲੀਗਲ ਕੋਰਸ, ਜਿਹੜਾ ਪੁਲਿਸ ਦਾ ਕੰਮ ਹੈ, ਲੀਗਲ ਕੋਰਸ ਲੈਣਾ। ਜੋ ਇਹ ਪੇਰੈਂਟਸ ਕਹਿਣਗੇ, ਉਹਦੇ ਮੁਤਾਬਕ ਅਸੀਂ ਲੀਗਲ ਕੋਰਸ ਜੋ ਵੀ ਬੱਚੇ ਇਹਨਾਂ ਦੇ ਪੇਰੈਂਟਸ ਹੈਗੇ, ਅਗਰ ਮੈਡੀਕਲ ਕਰਾਉਣਾ ਚਾਹੁੰਦੇ, ਬਿਲਕੁਲ ਕਰਾ ਲੈਣ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਰ, ਹੁਣ ਬੱਚਿਆਂ ਦਾ ਮੈਡੀਕਲ ਕਰਾਇਆ ਜਾਊਗਾ?
ਇੱਕ ਸਾਡੇ ਰਵੀ ਪ੍ਰਕਾਸ਼ ਟੀਚਰ ਹੈ, ਉਹ ਨਿਊਲੀ ਅਪਾਇੰਟ ਹੈ। ਉਹਨਾਂ ਨੇ ਕੋਈ ਬੱਚਿਆਂ ਨੇ ਸ਼ਾਇਦ ਹੋਮਵਰਕ ਨਹੀਂ ਕੀਤਾ ਜਾਂ ਕਾਪੀਆਂ ਨਹੀਂ ਲਿਆਂਦੀਆਂ, ਪਤਾ ਨਹੀਂ ਕਲਰ ਨਹੀਂ ਲਿਆਂਦੇ, ਉਹਦਾ ਕੋਈ ਪੀਰੀਅਡ ਸੀਗਾ, ਉਹਦੇ ਵਿੱਚ ਉਹਨੇ ਬੱਚਿਆਂ ਨੂੰ ਮਾਰਿਆ।